ਜਦ ਫਿਰ ਮੈਨੂੰ ਲੱਗਦਾ ਮਾਲਾ ਹੋਣੀ ਜਦ ਆਰਡਰ ਕਰਿਆ ਹੋਣਾ ਆਹ ਹਰਗੁਣ ਦਾ, ਹਨਾ?
ਹੂੰ, ਮੈਨੂੰ ਵੀ ਐਂ ਲੱਗਦਾ। ਹਾਂ, ਇਹਦੇ ਹੈਂਡ ਕਵਰ ਜੇ ਮੰਗਾਏ ਤੇ ਠੰਡ ਬਹੁਤ ਹੋ ਗਈ, ਉੱਨ ਵਾਲੇ ਮਿਲੇ ਨਾਲੇ ਵਧੀਆ।
ਹਾਂ,
ਹੂੰ।
ਤਾਂ ਕਰਕੇ।
ਉਹ ਭਾਈ ਬੰਦਾ ਪਹੁੰਚ ਗਿਆ ਸਾਡਾ ਮਾਲਾ ਆਰਡਰ ਲੈ ਕੇ।
ਫਿਰ ਉਹ ਉਹਦੀ ਵੀ ਗਲਤੀ ਨਹੀਂ ਹੈਗੀ। ਇਹ ਮਾਲਾ ਬੈਠੀ ਹੋਣੀ, ਮਾਲਾ ਹੀ ਮੰਗਾ ਲੇ।
ਹਾਂਜੀ ਹਾਂ, ਮਾਲਾ ਦੀ ਲੋਕੇਸ਼ਨ ਚੱਕ ਲਈ ਉਹਨੇ।
ਹਾਂ, ਉਹੀ ਗੱਲ ਹੋਈ।
ਹਾਂਜੀ ਹਾਂ ਹਾਂ ਹਾਂ, ਗੱਲ ਤਾਂ ਹੈ।
ਚੱਲ ਕੋਈ ਨਾ,
ਚਲੋ ਕੋਈ ਨਹੀਂ, ਚਲੋ।
ਠੰਡ ਵੀ ਹੁਣ ਹੋ ਗਈ।
ਬਿਲਕੁਲ ਬਿਲਕੁਲ, ਠੰਡ ਹੋ ਗਈ ਹੁਣ ਪੂਰੀ ਜ਼ੋਰ ਸ਼ੋਰ ਦੀ। ਅਸੀਂ ਤਾਂ ਹੁਣ ਇਹਨੂੰ ਕੱਢਦੇ ਹੀ ਨਹੀਂ ਮੰਮੀ ਕੰਬਲ, ਦੋ ਦੋ ਤਿੰਨ ਆ ਇਹਦੇ ਕੋਲ ਬਾ, ਇੱਕ ਜੇ ਕਿਤੇ ਗਿੱਲਾ ਗੁੱਲਾ ਹੋ ਗਿਆ ਜਦੇ ਦੂਆ।
ਇਹ ਤਿੰਨ
ਹੁਣ ਤਾਂ ਚੱਲ
ਹਾਂ
ਤਿੰਨ ਕਿੱਥੇ, ਤਿੰਨ ਤੋਂ ਵੀ ਜ਼ਿਆਦਾ ਹੀ ਆ ਕਿਤੇ।
ਕੰਬਲ ਤਾਂ ਬਹੁਤ ਹੈ ਇਹਦੇ ਕੋਲ,
ਹਾਂ।
ਕੰਬਲ ਤਾਂ
ਬਹੁਤ ਆ।
ਤਿੰਨ ਕੁ ਤਾਂ ਮੇਰੇ ਕੋਲੇ ਪਏ ਇਹਦੇ।
ਵਾਧੂ ਆ।
ਇਹਨੂੰ ਵੀ ਤਾਂ ਨਹੀਂ, ਇਹਨਾਂ ਨੂੰ ਕਿਆ ਪਤਾ ਜਨਾਨੀਆਂ ਬਾਰੇ ਹੈ, ਜਨਾਨੀਆਂ ਦੇ ਕੋਲ।
ਤੇ ਇਹ ਨਾ ਮੈਂ ਨਹੀਂ ਕਹਿ ਸਕਦੀ, ਸਵੇਰੇ ਸਰਵਿੰਦਰ ਦੀ ਡਿਊਟੀ ਦੁੱਧ ਪਿਲਾਉਣ ਦੀ ਇਹਨੂੰ।
ਦੱਸ।
ਨਹੀਂ, ਕੰਬਲ ਦੀ ਗੱਲ ਕਰ- ਉਹ ਤਾਂ ਫਿਰ ਪਲਾਣਾ ਹੀ ਆ, ਧੀ ਨਹੀਂ ਆ ਫਿਰ ਪਲਾਣਾ ਨਹੀਂ।
ਕੱਪੜਿਆਂ ਦੀ ਗੱਲ ਕਰ। ਹੂੰ,
ਗੱਲ ਕਰਦੀ ਆ ਮੈਂ,
ਇਹ 'ਚ ਤਾਂ ਕੋਈ ਹਿਸਾਬ ਵਾਲੀ ਗੱਲ ਨਹੀਂ ਹੈ ਨਾ।
ਆਹਾ।
ਉਹਨਾਂ ਨੂੰ ਵੀ ਪਤਾ ਬਾਈ।
ਧੀ ਆ, ਬਾਪ ਨੇ ਆਪਣੇ ਫਰਜ਼ ਨਿਭਾਉਣੇ ਨਹੀਂ, ਇਹ 'ਚ ਤਾਂ ਕੋਈ ਉਹ ਗੱਲ ਨਹੀਂ ਹੈਗੀ ਹੈ
ਹਾਂ।
ਕਈ ਬੰਦੇ ਮੰਮੀ ਪਤਾ ਕਿਆ ਹੁੰਦੇ ਆ, ਯਾਰ ਨਿਆਣਾ ਕੋਲ ਰੋਈ ਜਾਵੇ, ਬੰਦੇ ਨੇ ਆਪਣਾ ਸੁੱਤਾ ਪਿਆ ਰਹਿਣਾ, ਹਨਾ
ਨਾ।
ਇਹ ਵੀ ਹੁੰਦੀ ਆ ਗੱਲ।
ਹੁਣ
ਹਨਾ ਆਏ ਹੁੰਦਾ ਨਾ ਬੰਦੇ ਨੂੰ ਵੀ।
ਹੂੰ
ਹੁੰਦੇ ਆ ਕਈ, ਹੁੰਦੇ ਵੀ ਆ, ਇਹ ਨਹੀਂ ਹੈਗਾ।
ਹੂੰ।
ਪੰਜੇ ਉਂਗਲੀ ਇੱਕ ਬਰਾਬਰ ਨਹੀਂ, ਹੈਲਪ ਵੀ ਤੇਰੀ ਕਰਦੇ ਆ ਭਾਈ।
ਹੂੰ।
ਬਿਲਕੁਲ।
ਨਹੀਂ, ਕਈ ਨਹੀਂ ਉਹ ਕਰਦੇ, ਪਰ ਐ ਕੰਬਣੀਆਂ ਤਾਂ ਬਥੇਰੀਆਂ।
ਨਹੀਂ, ਉਹ ਵੀ ਗੱਲ ਹੈਗੀ ਆ, ਕੱਪੜੇ ਤਾਂ ਚੱਲ ਬਥੇਰੀਆਂ ਦੇ ਕੋਲ
ਹੂੰ।
ਹਾਂ।
ਹਾਂਜੀ ਹਾਂ।
ਬਈ, ਤਿੰਨ ਚਾਰ ਕੰਬਲੇ ਤਾਂ ਮੇਰੇ ਕੋਲੇ ਪਈਆਂ ਹਨਾ। ਮੈਂ ਤਾਂ ਧੋ ਕੇ ਵੀ ਬੈੱਡਾਂ ਤੇ ਰੱਖਦੀ ਆ।
ਹੋਰ ਦੱਸੋ, ਸਾਡੇ ਕੋਲ ਇੱਕ ਵੀ ਨਹੀਂ, ਮੰਨ ਲਓ ਇੱਧਰੇ ਪਈਆਂ ਤਿੰਨ ਚਾਰ।
ਮੈਂ ਜੈਸਮੀਨ ਨੂੰ ਕਿਹਾ, ਮੈਂ ਕਿ ਜੇ ਤੂੰ ਆਉਂਗੀ ਸਿਰਫ ਬ- ਜੈਸ ਵੀ ਇਹਨੂੰ ਕੱਪੜੇ ਕੁਪੜੇ ਕੁਛ ਨਾ ਲਿਆਈ, ਮੇਰੇ ਕੋਲ ਪਿਆ ਸਾਰਾ ਕੁਛ ਇਹਦਾ, ਕੱਪੜੇ ਵੀ ਪਏ ਆ।
ਹਾਂਜੀ। ਮੰਮੀ ਨੇ ਨਾ ਪੂਰਾ ਇੰਤਜ਼ਾਮ ਤਾਂ ਕਰਕੇ ਰੱਖਿਆ ਹੋਇਆ ਵੀ ਜੇ ਬਾਈ ਚਾਂਸ ਕਿਤੇ ਜਾਂਦੇ ਆਂਦੇ ਵੀ ਗੇੜਾ ਮਾਰਦੇ ਆ ਤਾਂ ਵੀ ਉਰੇ ਜ਼ੋਰ ਲਾਉਣਾ ਵੀ ਉਰੀ ਰਹਿ ਜਾਓ, ਕੱਪੜੇ ਸਾਰੇ ਹੈਗੇ।
ਹਾਂ ਹਾਂ, ਜੇ ਅਸੀਂ ਲੜ ਵਿਕਣਾ ਹੁਣ ਤੁਹਾਡੇ ਨਾਲ ਲੜ ਪਈਏ ਅਸੀਂ ਵੀ ਅਸੀਂ ਹਰਗੁਣ ਰੱਖਣੀ ਆ, ਤੂੰ ਕਹਿ ਦੇਵੇਂ ਮੈਂ ਮੰਮੀ ਇਹਦੇ ਕੱਪੜੇ ਨਹੀਂ, ਅਸੀਂ ਕਹਿਣਾ ਵੀ ਕੋਈ ਗੱਲ ਨਹੀਂ ਤੂੰ ਦੇ ਜਾ ਬਸ, ਕਿਉਂਕਿ ਕੱਪੜੇ ਸਾਡੇ ਕੋਲ ਰੈਡੀ ਪਏ ਹੋ ਆ।
ਵੀ
ਆਹ ਉਹਦੇ ਚ ਨਾ ਹਰਗੁਣ ਦੇ ਚ ਇਹਦੇ ਚ ਕਿੰਨਾ ਫਰਕ ਆ,
ਉਹ ਫਿਰ ਜਾਤਾ
ਹੂੰ, ਜਦ ਸੋਜਾ ਹੁੰਦਾ,
ਹਨਾ ਦੀਦੀ, ਇੱਕ ਗੱਲ ਹੈ।
ਹਾਂ।
ਸੋਜਾ ਆਇਆ ਵਾ
ਇਹ ਤਾਂ ਇਹ ਤਾਂ ਇੱਕ ਦਿਨ ਦੀ ਤੀ ਜਦ ਜਦ ਆ ਫੋਟੋ ਖਿੱਚੀ ਤੀ।
ਹੂੰ, ਹੁੰਦਾ ਹੀ ਆ ਬੱਚੇ 'ਚ ਫਰਕ
ਹਾਂਜੀ ਹਾਂ।
ਕਿਉਂਕਿ ਜਿਹੜਾ ਸੋਜਾ ਜਿਹਾ ਆਇਆ ਵਾ ਹੁੰਦਾ ਨਿਆਣੇ ਦੇ ਮੂੰਹ ਤੇ, ਹੁਣ ਸਾਰਾ ਉਤਰਿਆ, ਹੁਣ ਐ ਨੇਚਰਲ ਹੋਈ ਵੀ ਆ ਉਹ।
ਹੁਣ। ਹਾਂ, ਉਹੀ ਹੈ, ਛੋਟਾ ਬੱਚਾ ਤਾਂ ਦੇਖ ਰਵਿੰਦਰ
ਹੂੰ।
ਹੂੰ।
ਹਾਂਜੀ ਹਾਂਜੀ ਹਾਂ, ਬਿਲਕੁਲ
ਰਲ ਮਿਲ ਕੇ ਹੀ ਪਲਦਾ ਪੁੱਤ, ਹੈ ਨਾ?
ਭਾਈ ਇਹ
ਬਿਲਕੁਲ।
ਇੱਕ ਤੇ ਵੀ ਨਹੀਂ ਸੰਭਾਲ ਹੁੰਦਾ ਹੈਗਾ ਵੀ
ਖਾਸ
ਬਿਲਕੁਲ ਜੀ ਬਿਲਕੁਲ।
ਬੰਦਾ ਅਜੇ ਕੰਮ ਕਰਨਾ ਬਹੁਤ ਸੌਖਾ, ਨਿਆਣਾ ਸੰਭਾਲਣਾ ਬਹੁਤ ਔਖਾ।
ਸਭ ਤੋਂ ਔਖਾ ਕੰਮ ਆ ਜੀ, ਹਜੇ ਕੰਮ ਸੌਖਾ ਹੋ ਜਾਂਦਾ।
ਹਾਂ ਹਾਂ, ਜਿਵੇਂ ਹੁਣ
ਮੰਨਦੇ ਆ ਤੁਸੀਂ,
ਹਾਂ ਹੂੰ।
ਰਾਤ ਨੂੰ ਵੀ ਚੱਲ।
ਮੰਨਦੇ ਆ ਭਾਜੀ ਤੁਸੀਂ ਨਿਆਣਾ ਸਾਂਭਣਾ ਔਖਾ?
ਹਾਂ, ਇਹ ਮੰਨਦਾ ਏ।
ਲੈ, ਮੈਂ ਤਾਂ ਮੰਨਦਾ ਹੀ ਆ, ਮੈਂ ਕਿਹਾ ਅੱਗੇ
ਸਵੇਰੇ ਮੰਨੇ ਨਹੀਂ ਨਾ।
ਸਵੇਰੇ ਮੰਨੇ ਨਹੀਂ ਨਾ।
ਉਹ
ਕਾਦ
ਤੁਸੀਂ ਸਵੇਰੇ ਮੰਨੇ ਨਹੀਂ ਸੀ। ਇਹਨਾਂ ਦੇ ਤਾਂ ਕੰਮ ਕਰਕੇ ਪੈ ਜਾਣਾ, ਇਹਨਾਂ ਦਾ ਤਾਂ ਚੋਖਾ ਹੈ।
ਹਾਂ।
ਨਾ, ਨਿਆਣੇ ਵਾਲੀ ਡਿਊਟੀ ਤਾਂ ਮੰਮੀ ਸਾਂਭਦੀ ਹੈ ਬਾਈ।
ਨਹੀਂ ਨਹੀਂ,
ਸ- ਸਾਰਾ ਦਿਨ ਨੀ ਮੰਮੀ ਸਾਂਭਦੇ।
ਹਾਂ
ਮੰਮੀ ਹੁਣ ਦੇਖ, ਮੰਮੀ ਢਿੱਲੀ ਆ, ਹੁਣ ਮੈਂ ਸਾਂਭਣ ਡਈ ਐ ਤਾਂ ਕੰਮ ਵੀ ਤੇ ਹੀ ਇੱਕ ਜਣਾ ਨਿਆਣਾ ਸਾਂਭੂਗਾ, ਕੰਮ ਤਾਂ ਫੇਰ ਹੀ
ਹਾਂ
ਤਾਂ ਕੰਮ ਹੋਣਾ।
ਹੁੰਦਾ। ਹੁਣ ਤਿੰਨ ਭਈਏ ਆ ਰੋਟੀ ਵਾਲੇ, ਦੱਸੋ ਜੇ ਕੋਈ ਸਾਂਭੂਗਾ ਨਹੀਂ ਫਿਰ ਕਿੱਦਾਂ ਪੱਕਣੀ?
ਹਾਂ।
ਫੇਰ ਕਿਵੇਂ ਬਣੂਗੀ?
ਉਹੀ ਤਾਂ ਹੈਗਾ ਨਾ।
ਜੇ ਰੋਟੀ ਨਾ ਬਣਾਉਣੇ ਫਿਰ ਤੇਰੇ ਵਰਗਾ ਰੌਲਾ ਪਾਉਂਦਾ।
ਹੂੰ ਹੂੰ
ਮੰਮੀ ਨੂੰ ਪੁੱਛ ਲਿਓ, ਤੁਹਾਡੇ ਸਾਹਮਣੇ ਕੱਲ ਮੈਂ ਹਰਗੁਣ ਨਲਾਈ ਹੈ ਸ਼ਾਮ ਨੂੰ।
ਹੂੰ।
ਆ ਮੰਮੀ ਸਾਰਾ ਦਿਨ ਮੰਮੀ ਨੂੰ ਕਿਆ ਬਣਾ ਕੇ ਰੱਖੀ ਆ, ਉਹ ਵੀ ਇਨਸਾਨ ਆ ਆਖਰ ਨੂੰ ਮੈਨੂੰ
ਉਹੀ ਤਾਂ
ਹੂੰ।
ਹੋਰ ਕਿਆ।
ਆਏ ਆ।
ਹੂੰ।
ਤੇ ਨੂਰ ਖੁੱਲੀ ਜਾਂਦੀ, ਮਨਕੀਰਤ ਹੀ ਜ਼ਿਆਦਾ ਤੰਗ ਕਰਦਾ ਏ।
ਹਾਂ, ਨਹੀਂ ਚੱਲ ਇਹੀ ਗੱਲ ਆ ਵੀ ਜਿਵੇਂ
ਹਲੇ ਆਹ ਰਾੜ ਚੱਕਣ ਲੱਗੀ ਮੰਮੀ ਨੂੰ ਦੇਖ ਕੇ ਵੀ ਮੈਨੂੰ ਚੱਕ ਲਾ।
ਇਹ ਵੀ ਕਹਿੰਦੀ ਮੈਨੂੰ ਚੱਕ ਕੇ ਘੁਮਾਓ, ਨਿਆਣਾ ਕਿੰਨੀ ਕੁ ਦੇਰ ਪੈਂਦਾ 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 ਥੱਕ ਜਾਂਦਾ।
ਨਹੀਂ, ਜਿਵੇਂ ਹੁਣ ਤੁਸੀਂ ਰਵਿੰਦਰ ਦੇ ਮਗਰ ਪੈ ਗਈਆਂ ਤੀਆਂ ਬਈ ਇਹ ਇਹਨੂੰ ਕਰਨਾ ਪੈਣਾ, ਇਹਨੂੰ ਫਲਾਣਾ ਪੈਣਾ, ਉਹਨੂੰ ਪਤਾ ਉਹ ਆਪਣੀ ਜ਼ਿੰਮੇਵਾਰੀ ਤੇ ਭੱਜਦਾ।
ਹਾਂ, ਬਿਲਕੁਲ ਬਿਲਕੁਲ ਜੀ।
ਸਵੇਰੇ ਨਹੀਂ ਨਾ ਮੰਨਦਾ ਭਾਜੀ, ਜਦ ਤੁਸੀਂ ਆ ਕੇ ਦੇਖਦੇ ਕਹਿੰਦਾ ਇਹਦਾ ਹੁਣ ਪੈ ਜਾਣਾ ਕੰਮ
ਕਹਿੰਦਾ ਕਹਿੰਦਾ ਇਹਨਾਂ ਦਾ ਤਾਂ ਸੌਖਾ ਲੈ, ਇਹ ਇਹਨਾਂ ਦੇ ਤੇ ਸੌਖਾ ਹੈ।
ਉਹ ਮੁੱਦਾ ਕਈ ਵਾਰ ਹੋਰ ਛੜਿਆ ਵਾ ਹੁੰਦਾ।
ਆ ਕਹਿੰਦਾ ਪੋਚੇ ਜੇ ਲਾ ਲਿਆ ਹੁਣ ਰੋਟੀਆਂ।
ਹਾਂ, ਸਾਡੇ ਵਰਗਿਆਂ ਨੂੰ ਦੇਖੋ, ਬਾਲ ਮਿਹਨਤ ਕਰਕੇ ਪੈਸੇ ਲੈ ਕੇ ਆਉਂਦੇ ਸਾਰੀ ਦਿਹਾੜੀ, ਆਪ ਕੰਮ ਨਿਬੇੜ ਕੇ ਸੌ ਜਾ।
ਆਪਾਂ ਨੂੰ ਰਵਿੰਦਰ ਹਰੇਕ ਦਾ ਕੰਮ ਸੌਖਾ ਹੀ ਲੱਗਦਾ ਹੁੰਦਾ, ਕੋਈ ਵੀ ਹੈ ਚਾਹੇ।
ਹਾਂਜੀ ਹਾਂ।
ਹੁਣ ਅਸੀਂ ਕਿੰਨੀ ਮਿਹਨਤ ਕਰਦੀਆਂ, ਸਾਨੂੰ ਤਾਂ ਕੋਈ ਪੈਸੇ ਦਿੰਦਾ ਨਹੀਂ।
ਨਹੀਂ, ਹੁਣ ਅਸੀਂ ਕਹਿ ਦਈਏ ਵੀ ਰਵਿੰਦਰ ਮੋਟਰਸਾਈਕਲ 'ਤੇ ਝਾੜੀ ਲੈਂਦਾ ਫਿਰਦਾ।
ਮੰਮੀ ਦੇਖ ਲਓ, ਹੁਣ ਇਹਨਾਂ ਦਾ ਵਿਆਹ ਤਾਂ ਭਾਈ, ਵਿਆਹ ਨੂੰ ਵਧੀਆ ਇਹਨਾਂ ਨੂੰ ਹੈ ਸਾਰਾ ਸਮਾਨ ਲੈ ਕੇ ਦਿੱਤਾ ਹੈਂ।
ਹਾਂ ਹਾਂ, ਵਿਆਹ ਵਧੀਆ ਦੇਖਿਆ ਇਹਨਾਂ ਨੇ।
ਬਸ ਬਸ ਬਸ।
ਦੇਖ ਲਓ, ਇਹਨਾਂ ਨੇ ਫੇਰ ਵੀ ਕਹੀ ਜਾਣਾ ਹਾਏ ਪੈਸੇ ਨਹੀਂ, ਹਾਏ ਪੈਸੇ ਨੀ।
ਹਰ ਇੱਕ ਟੌਪਿਕ ਤੇ ਵਿਆਹ ਤੇ ਸਮਾਨ ਲੈ ਕੇ ਦੱਸ, ਲੈ ਕੇ ਨਹੀਂ ਦੇਣਾ ਹੈ।
ਉਹ ਤੁਹਾਡਾ ਤਾਂ ਵਿਆਹ ਛਿੜਿਆ ਹੀ ਰਹਿੰਦਾ ਪੰਗਾ ਦਾ ਆਹ।
ਉਹ ਚੱਲ ਪੁੱਤ, ਇਹ ਵੀ ਨਾ ਉਮਰ ਹੁੰਦੀ ਹੈ ਰਵਿੰਦਰ,
ਹਾਂ,
ਉਹ ਤਾਂ ਚਲੋ ਹੈ ਜੀ।
ਹੈਨਾ ਵੀ ਧੀ ਪੁੱਤ ਚੱਲ ਖਾਣਾ ਪੀਣਾ ਹੱਸਣਾ ਹੰਡਾਉਣਾ।
ਹਾਂ, ਵੈਸੇ ਇੱਕ ਇੱਕ ਗੱਲ ਆ ਮੰਮੀ, ਹੈ ਮੰਮੀ, ਇੱਕ ਗੱਲ ਆ, ਦੇਖ ਲਓ, ਪਰ ਲੇਡੀਜ਼ ਬਾਈ, ਲੇਡੀਜ਼ ਦਾ ਖਰਚਾ ਆਟੋਮੈਟਿਕਲੀ ਜ਼ਿਆਦਾ।
ਚੱਲ ਮੈਂ ਨਹੀਂ ਲਿਆ ਕਰੂੰਗੀ ਅੱਗੇ ਤੇ ਦੀਦੀ ਨੂੰ ਤਾਂ ਫੇਵਰਟ ਸੂਟ ਦਵਾ ਦੇ।
ਹਾਂ
ਕੱਲ ਮੈਂ ਹਿਸਾਬ ਲਾਉਂਦਾ ਤਾ, ਜੈਸਮੀਨ ਕਹਿੰਦੀ ਵੀ ਸੂਟਾਂ ਦੀ ਸਵਾਈ ਦੇਣੀ ਆ ਦੋ ਹਜ਼ਾਰ ਰੁਪਈਆ।
ਹੂੰ।
ਮੈਂ ਕਿਹਾ ਵੀ ਦੇਖ, ਪਹਿਲਾਂ ਤਾਂ ਹੁਣ ਪੈਂਤੀ ਸੌ ਚਾਰ ਹਜ਼ਾਰ ਦਾ ਸੂਟ ਚੰਗਾ ਜੇ ਆਪਾਂ ਲਈਏ ਆਉਂਦਾ, ਫਿਰ ਉਹਦਾ ਪੰਜ ਸੱਤ ਸੌ ਹਜ਼ਾਰ ਰੁਪਈਆ ਸਵਾਈ ਪੈ ਜਾਂਦੀ ਹੈਂ।
ਆਉਂਦਾ ਹੈ। ਸਹੀ ਗੱਲ ਆ।
ਮੈਂ ਕਿਹਾ ਇਹਦੇ ਨਾਲ ਤਾਂ ਬੰਦਿਆਂ ਦਾ ਠੀਕ ਆ, ਉੱਥੇ ਦੇ ਪੰਦਰਾਂ ਸੌ ਦੋ ਹਜ਼ਾਰ ਦੇ ਆਉਂਦੇ ਆ।
ਬਣੇ ਬਣਾਏ।
ਹਾਂ, ਹੋਰ ਆਪਣਾ ਪਾ ਕੇ ਜਦ ਨਜ਼ਾਰੇ ਨਾਲ ਵਿਆਹ ਦੇਖੋ, ਕਿਸੇ ਨੂੰ ਸਵਾਈ ਨਹੀਂ ਦੇਣੀ, ਕੁਛ ਨਹੀਂ ਕਰਨਾ।
ਸਹੀ ਗੱਲ ਆ, ਇਹ ਤਾਂ ਗੱਲ ਹੈਗੀ ਓ ਆ।
ਬੰਦਿਆਂ ਦੇ ਤਿੰਨ ਸੂਟ, ਜਨਾਨੀਆਂ ਦਾ ਇੱਕ, ਇੱਕ ਬਰਾਬਰ।
ਹੂੰ। ਉਹੀ ਤਾਂ ਗੱਲ ਆ।
ਹਾਂ।
ਹੁਣ ਜਨਾਨੀਆਂ ਦੇ ਕਲਰ ਕਿੰਨੇ ਆ ਸੂਟਾਂ ਦੇ?
ਹਾਂਜੀ। ਹਾਂ
ਲਾਲ, ਪੀਲੇ, ਹਰੇ। ਬੰਦਿਆਂ ਦੇ ਉਹੀ ਬਸ ਥੋੜੇ ਬਹੁਤੇ ਸੀ।
ਹਾਂ, ਉਹੀ ਗੱਲ ਆ ਜੀ।
ਪੀਲੇ ਕਲਰ ਚ ਵੀ ਚਾਰ ਪੀਲੇ ਆ ਜਾਂਦੇ, ਇੱਕ ਪੀਲੇ ਦਾ ਚਾਰ ਬਣਾਤੇ ਬਣਾਉਣੇ ਵਾਲੇ ਨੇ।
ਹਾਂ, ਉਹੀ ਤਾਂ ਗੱਲ ਆ।
ਹਾਂ, ਖੱਟਾ ਪੀਲਾ, ਗੂੜਾ ਪੀਲਾ।
ਤੁਸੀਂ ਆਪਣੇ ਸਾਲੇ ਦੇ ਵੇਲੇ ਨੂੰ ਤੋਤਾ ਫਰੀ ਕਲਰ ਦੀ ਉਹ ਲੈ ਕੇ ਆਇਓ ਪੈਂਟ।
ਪੈਂਟ ਤੋਤਾ ਪਰੀ ਕਲਰ ਦੀ, ਲੈ ਮੈਂ ਤਾਂ ਕਦੇ ਵੀ ਨਾ ਪਾਵਾਂ।
ਪਰ ਪਹਿਲਾਂ ਪਾਉਂਦੇ ਹੁੰਦੇ ਤੇ ਗੁਲਾਬੀ ਪਿੰਕ ਦੀ ਦੇਖਿਆ ਬੂਟ।
ਹਾਂ, ਪੁਰਾਣੇ ਜ਼ਮਾਨੇ ਦੀ ਗੱਲ ਕਰਦੀ ਆ ਇਹ।
ਹਾਂ,
ਲਾਲ ਸ਼ਰਟ ਪਾ ਲੂਗਾ, ਤੋਤੇ ਰੰਗ ਦੀ ਪੈਂਟ ਪਾ ਲੂਗਾ।
ਹਾਂ।
ਮੈਂ ਤੋਤਾ, ਮੈਂ ਤੋਤਾ।
ਫਿਰ ਤਾਂ ਸਾਰਿਆਂ ਨੇ ਜਵਾਈ ਵੱਲ ਨੂੰ ਹੀ ਦੇਖਣਾ।
ਕਾਲੇ ਰੰਗ ਦੀ ਬੂਟ ਪਾ ਲਓਗੇ ਰਵਿੰਦਰ, ਕਾਲੇ ਰੰਗ।
ਹਾਂ।
ਚੱਲ ਮੈਂ ਤਾਂ ਪਾ ਲੂੰਗਾ, ਇਹ ਦੇਖ ਲਓ ਵੀ ਸਾਰੇ ਟੱਬਰ ਨੂੰ ਅਗਲੇ ਨੇ ਕਹਿਣਾ ਭਾਈ ਫਲਾਣਿਆਂ ਦਾ ਜਵਾਈ ਆ।
ਮਾਲਾ
ਵੇ ਤਾਂ ਕਿਆ ਹੋ ਗਿਆ ਸੀ ਕਿਤੇ।
ਵਧੀਆ ਗੱਲ ਆ, ਮਾਨ ਵਾਲੇ ਪਹਿਲੇ ਹੀ ਸਭ ਨਾਲੋਂ ਅਲੱਗ ਕਹਾਉਣ ਚ ਮਸ਼ਹੂਰ ਆ ਵੀ ਅਸੀਂ ਸਭ
ਹਾਂ
ਲੈ,
ਨਾਲੋਂ ਅਲੱਗ ਆ।
ਹਾਂ।
ਉਹ ਲੱਗਦਾ ਠੀਕ ਆ, ਇਹੋ ਜਿਹੇ ਪਾਸੇ ਨੂੰ ਥੋੜੀ ਲੱਗ ਹੋਈਦਾ ਜਿਹੜਾ ਲੱਗੇ ਦੇਖੇ ਖੜਾ ਕੱਲਾ।
ਨਾਲੇ
ਨਾ ਨਾ, ਤਾਂ ਕਿਆ ਹੋ ਗਿਆ, ਤੂੰ ਪਾਉਣ ਵਾਲਾ ਬਣ ਆਪਣਾ ਆਪ, ਤੈਨੂੰ ਆਪਣੇ ਆਪ ਨੂੰ ਵਧੀਆ ਕੱਪੜੇ ਲੱਗਣੇ ਚਾਹੀਦੇ।
ਉਹਨਾਂ ਕਹਿਣਾ
ਸਾਡੇ ਘਰ ਦੇ ਸ਼ੌਂਕ ਨਹੀਂ ਮਾਰਦੇ,
ਹੂੰ
ਹਾਂ,
ਚਾਹੇ ਕਿਸੇ ਨੂੰ ਮਾੜੇ ਲੱਗਣ ਚਾਹੇ ਲੱਗਣ ਕਿਸੇ ਨੂੰ ਚੰਗੇ।
ਉਹਨਾਂ ਕਹਿਣਾ ਮਿੱਠੂ ਆ ਗਿਆ, ਮਿੱਠੂ
ਹੂੰ।
ਨਾ ਮੈਂ ਲਾਲ ਹਰੀਆਂ ਪੈਂਟਾਂ ਦਾ ਸ਼ੌਂਕ ਨਹੀਂ ਪਾਲਿਆ ਵਾ।
ਨਹੀਂ ਰਵਿੰਦਰ ਨੇ ਉਹੀ ਕਰ ਲੈਣਾ, ਨੀਲੇ ਰੰਗ ਦੀ ਉਹ ਪਰ ਪੜਾਨਾ ਪਰਨਾ ਆਪਾਂ ਬੂਟ
ਪਾਓ। ਆ ਪਾਓ ਥੱਲੇ।
ਮੈਂ ਤਾਂ ਮੈਂ ਤਾਂ ਮੈਂ ਤਾਂ ਅਸਲ ਵਿੱਚ ਨਾ ਜਿਹੜੀ ਉਹ ਕਟੀ ਪਟੀ ਜਿਹੀਆਂ ਜੀਨਾਂ ਪਾਉਂਦੇ ਹੁੰਦੇ ਤੇ, ਉਹ ਵੀ ਮੈਂ ਇੱਕ ਵਾਰ ਲਈ ਤੀ ਬਸ।
ਕੱਟ ਬੂਟ ਕੱਟ ਪੈਂਟ ਲਿਓ ਤੋਤਾ ਫਰੀ ਰੰਗ ਦੀ ਜੀ। ਅੱਛਾ।
ਨਹੀਂ ਮੰਮੀ, ਉਹ ਵੀ ਨਹੀਂ ਲਈ ਕਦੇ।
ਆ ਲੈ।
ਨਹੀਂ, ਉਹ ਪਹਿਲਾਂ ਅੱਗੇ ਕਹਿੰਦੇ ਨੇ ਆਕਣਾ ਲਾਲ, ਹਰੀਆਂ, ਪੀਲੀਆਂ, ਅਲੱਗ-ਅਲੱਗ ਕਲਰ ਦੀਆਂ ਪੈਂਟਾਂ
ਉਹ ਵਿੱਚ ਵਿੱਚ ਨੂੰ
ਅਮਰੇਲਾ ਪੈਂਟਾ।
ਪੂੰਟਾਂ ਪਾਉਂਦੇ ਹੁੰਦੇ,
ਚੱਲੀਆਂ ਤੀਆਂ ਜੀ, ਚੱਲੀਆਂ ਜ਼ਰੂਰ ਤੀਆਂ।
ਖੁੱਲੀ ਮੂਹਰੀ ਜਿਹੀ ਵਾਲੀਆਂ।
ਹਾਂਜੀ, ਖੁੱਲੀ ਵਾਲੀਆਂ ਵੀ ਚੱਲੀਆਂ ਦੀਆਂ ਹੁਣ ਬੂਟ ਕੱਟ ਜੀਆਂ, ਪਰ ਮੈਨੂੰ ਤਾਂ ਸ਼ੌਂਕ ਜਿਹਾ ਨਹੀਂ, ਮੈਂ ਤਾਂ ਸਿੱਧੂਆਂ ਹੀ ਆਪਣਾ ਸਿ- ਸਿੱਧੀਆਂ ਸਿੰਪਲ।
ਹੂੰ।
ਹੋਰ ਕਿਆ।
ਇੱਕ ਨਾ ਇੱਕ ਰੁਕ ਜਾ, ਇੱਕ ਇੱਕ ਜੱਗੀ ਦੀ ਪੈਂਟ ਆਈ ਸੀਗੀ, ਕਿਸੇ ਨੇ ਦਿੱਤੀ ਵੀ ਜਿੱਦਾਂ ਕੱਪੜੇ,
ਰਵਿੰਦਰ ਸ਼ੌਕ ਨਹੀਂ ਐ, ਮੈਨੂੰ ਫੜ, ਮੈਨੂੰ ਫੜ।
ਹਾਂ।
ਉਹ ਨਾ ਪਾਈ ਨਹੀਂ, ਹੇਠਾਂ ਤੇ ਖੁੱਲੀ। ਭਾਜੀ ਕਹਿੰਦਾ ਨਹੀਂ ਪਾਉਣੀ, ਨਾ ਪਾਵੇ, ਇਹਨੂੰ ਹੋਰ ਲਿਆ ਦੂੰਗਾ, ਮੈਂ ਪਾਉਂਦਾ। ਭਾਜੀ ਉਸ ਤੋਂ ਅਗਲੇ ਦਿਨ ਵਿਆਹ ਤੇ ਪਾ ਕੇ ਗਏ ਸੀਗੇ।
ਉਹ ਮੇਰੇ
ਪਾ ਕੇ ਗਏ ਆ। ਹਾਂ, ਹੁਣ ਪਈਆਂ ਬੂਟ ਕੱਟ ਪੈਂਟ ਦਿਖਾਵਾਂ ਦੋ।
ਕਿਹੜੀਆਂ? ਉਹ ਇੱਕ ਇੱਕ ਤਾਂ ਚਿੱਟੀ ਜੀ ਤੀ ਜਿਹੜੀ ਆਪਾਂ ਨੇ ਪਾਈ ਤੀ।
ਉਹਨੂੰ ਆਪਣੇ ਉੱਤੇ
ਇੱਕ ਤੁਸੀਂ ਜਿਹਨੂੰ ਜਦ ਤੁਸੀਂ ਕਹਿੰਦੇ ਹੁੰਦੇ ਹੋ ਫਾਰਮਲ, ਇਹਦੇ ਨਾਲ ਦੀ ਇੱਕ ਹੋਰ ਪਈ, ਉਹ ਅਨਟੱਚ ਹੈ।
ਹਾਂ, ਜਦ ਐਨੀਵਰਸਰੀ ਦੀ ਮੰਮੀ ਰਾਂ ਦੀ।
ਉਹ ਵਧੀਆ ਲੱਗਦੀ ਸੀ ਰਵਿੰਦਰ ਉਹ
ਆ ਜੱਜਦੀ ਹੈ
ਹਾਂ ਜੀ ਹਾਂ।
ਚਿੱਟੀ ਪੈਂਟ, ਹਾਂ ਚਿੱਟੀ
ਰਵਿੰਦਰ ਦੇ ਪਾਈ ਵੀ।
ਸਭ ਕੁਝ ਪਾਉਂਦਾ ਭਾਜੀ, ਸਭ ਕੁਝ ਪਾਉਂਦਾ, ਕਿਆ ਕਰੇ।
ਵਧੀਆ ਲੱਗਦੀ ਸੀ।
ਪੰਜਾਬੀ ਜੁੱਤੀ ਵੀ ਪਾਉਂਦਾ ਭਾਜੀ, ਪੰਜਾਬੀ ਜੁੱਤੀ ਵੀ ਪਾਉਂਦਾ।
ਉਹ ਐਤਕੀ ਕਲੋਲੇ ਹੋ ਗਈ ਮੇਰੇ ਨਾਲ ਜੀ।
ਹਾਂ,
ਵਿਆਹ ਸਾਰਾ ਮੈਂ ਦੇਖ ਲਿਆ ਖੁੱਸੇ ਪੁਰਾਣੇ ਨਾਲੇ, ਸਾਲਾ ਨਵਾਂ ਖੁੱਸਾ ਦਰਾਜ ਉਹਦੇ ਮੈਂ ਪਿਆ। ਉਹ ਮੈਂ
ਆ ਕੇ ਕਹਿੰਦਾ, ਮੈਂ ਕਿਹਾ ਤੁਹਾਨੂੰ ਕੀ ਹੋ ਗਿਆ? ਇਹ ਪੁਰਾਣੀ ਜੁੱਤੀ ਨਾਲ ਹੀ ਵਿਆਹ ਦੇਖਿਆ ਹੈ।
ਚੱਲ ਕੋਈ ਨਾ, ਕੌਣ ਕਿਸੇ ਨੇ ਦੇਖਿਆ ਕਿਤੇ ਵੀ ਰਵਿੰਦਰ ਪੁਰਾਣੀ ਜੁੱਤੀ ਪਾਈ ਫਿਰਦਾ?
ਨਹੀਂ ਨਹੀਂ, ਚਲੋ ਦੇਖਿਆ ਤਾਂ ਨਹੀਂ।
ਉਹ ਵਿਆਹ 'ਚ ਤਾਂ ਜਦੋਂ ਨੰਗੇ ਪੈਰ ਵੀ ਹੁੰਦਾ ਤਾਂ ਵੀ ਤੇ ਦੇਖਣਾ
ਨਹੀਂ, ਲੂੰਗੀ ਡਾਂਸ, ਲੂੰਗੀ ਡਾਂਸ, ਲੂੰਗੀ ਲੂੰਗੀ ਡਾਂਸ। ਰਵਿੰਦਰ, ਮੰਮੀ,
ਹੋ ਜਾਂਦੀ ਹੈ ਗੱਲ।
ਬਾਈ ਡਾਂਸ ਬਹੁਤ।
ਰਵਿੰਦਰ ਏਦਾਂ ਕਰ ਦਿੰਦਾ, lungi dance, lungi dance, lungi dance, lungi dance, lungi dance, lungi dance.
ਹਾਂ, ਮੰਮੀ ਹੁਣੀ ਤਾਂ ਹੈ ਹੀ ਨਹੀਂ ਕੋਈ ਹੇਠਾਂ। ਨਾ ਮੈਂ ਮੇਰੇ ਫੋਨ 'ਚ ਵੀ ਵੀਡੀਓ ਬਣੀਆਂ ਵੀਆਂ ਹੈਗੀਆਂ
ਮੇਰੇ ਕੋਲ ਹੈਗੇ, ਮੈਂ ਤਾਂ ਖਾਂਦੀ। ਖੜ ਜਾ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਅੱਧੀਆਂ ਵੀਡੀਓ ਤਾਂ ਬਲੌਗਾਂ 'ਚ ਪਈਆਂ ਨਹੀਂ ਜੀ,
ਹਾਂ,
ਮੇਰੇ
ਐਨਾ ਖਾਰੂ ਪਾਇਆ ਹੋਇਆ ਵਾ।
ਇਹ ਹੁਣ ਜੋੜ ਜੋੜ ਕੇ ਪਾ ਦੀ ਕਿਤੇ।
ਉਹਦੇ ਪਰ ਤਾਂ ਮੈਂ ਉਹਦੇ ਪਰ ਤਾਂ ਬਹੁਤ ਗਾਹ ਪਾਇਆ ਮਹਿਰ ਮਾਮਾ ਜੀ ਨੇ।
ਲੂੰਗੀ ਡਾਂਸ ਦਿਖਾਣੇ ਵਾਲਾ। ਆਲੇ
ਮਾਮਾ
ਹਾਂ, ਮਾਮਾ ਜੀ ਬਹੁਤ ਡਾਂਸ ਕਰਦੇ ਆ।
ਹੂੰ।
ਲੂੰਗੀ ਦਾ।
ਨਹੀਂ, ਮਾਮਾ ਵੀ ਮਾਮਾ ਵੀ ਥੱਕਿਆ ਨਹੀਂ ਮੰਮੀ, ਦੇਖ ਲਓ।
ਹਾਂ, ਨਹੀਂ ਓਏ, ਇਹੋ
ਆਈ ਵੇ।
ਹਾਂ
ਜਿਹਾ ਮਾਹੌਲ ਉਹਨੂੰ ਵਿਚਾਰੇ ਨੂੰ ਕਿਤੇ ਦੇਖਣ ਨੂੰ ਨਹੀਂ ਮਿਲਿਆ ਕਿੰਨੇ ਟਾਈਮ ਬਾਅਦ।
ਹਾਂ, ਮਾਮਾ ਮਾਮਾ ਵਿਚਾਰਾ ਕਹੇ, ਕਹਿੰਦਾ ਦਸ ਸਾਲ ਬਾਅਦ ਮੈਂ ਨੱਚਿਆ ਯਾਰ ਕਿਸੇ ਵਿਆਹ 'ਚ।
ਮੈਂ ਉਹੀ ਕਹਿੰਦੀ ਆ ਵੀ ਕਿੰਨੇ ਟਾਈਮ ਬਾਅਦ ਮਿਲਿਆ ਉਹਨੂੰ।
ਹਾਂ, ਐਨ ਪੂਰਾ ਇੰਜੋਏ ਕਰਿਆ ਜੀ।
ਆ ਦੇਖਿਓ ਕਿਆ ਹੋਣਾ ਹੁਣ। ਇੱਕ ਮਿੰਟ, ਇੱਕ, ਦੋ, ਤਿੰਨ, ਦੇਖਿਓ, ਆ ਖੜਾ ਰਵਿੰਦਰ।
ਹੂੰ।
ਆ ਲੈ, ਆ ਦੇਖ,
ਇੱਧਰ ਵਿੱਕੀ ਦੇ
ਦੇਖ ਲੈ ਬੱਚੇ।
ਵਿੱਕੀ ਛਾਲਾਂ ਮਾਰਦਾ ਹੀ ਆਇਆ।
ਚਾਚਾ ਤਾਂ ਕਹਿੰਦੇ ਮੈਂ ਟੱਡੂ ਛਾਲ ਮਾਰ ਕੇ ਨਹੀਂ ਆਉਂਦਾ।
ਇਹ ਵਾਕਈ ਲੁੰਗੀ ਡਾਂਸ।
ਉਹ ਤਾਂ ਮੈਨੂੰ ਉਹ ਤਾਂ ਪਤਾ ਹੀ ਨਹੀਂ ਕਿੱਥੇ ਚਲੀ ਗਈ ਜਿਹਦੀ ਆਏ ਆਏ ਕਰਦੇ ਨੇ।
ਉਹ ਹੋਰ ਆ ਜੈਸਮੀਨ, ਉਹ ਉਹ ਹੋਰ ਆ ਵੀਡੀਓ, ਉਹਦੇ 'ਚ ਮੈਂ ਜਾਕਟ ਪਾਈ ਹੋਈ ਆ।
ਹਾਂ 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 ਹਾਂ। ਉਹ ਪਤਾ ਨਹੀਂ ਕਿੱਥੇ ਵੀਡੀਓ,
ਉਹ ਵੀਡੀਓ ਹੋਰ ਆ,
ਹੂੰ, ਉਹ ਤੇ ਇਹ ਤੇ ਜੈਕਟ ਕਰਵਾ ਕਰਵਾਤੀ ਸੀਗੀ ਨਾ।
ਉਹਦੇ 'ਚ ਤਾਂ ਮੈਂ ਜੈਕਟ ਪਾਈ ਆ, ਤਾਂ ਫਿਰ ਗਰਮੀ ਆਈ ਤੇ ਖੋਲਤੀ ਤੀ ਜੈਕਟ।
ਪਤਾ ਨਹੀਂ ਉਹ ਵੀਡੀਓ ਕਿੱਥੇ ਆ।
ਉਹਦਾ ਉਹਦੇ 'ਚ ਤਾਂ ਬਹੁਤ ਗਾਹ ਪਿਆ ਵੀਡੀਓ 'ਚ ਜੀ।
ਚੱਲ ਕੋਈ ਨਾ, ਇਹ ਵੀ ਕੋਈ ਟਾਈਮ ਹੀ ਹੁੰਦਾ।
ਉਹ ਉਦੋਂ ਪਤਾ ਟਾਈਮ ਹੀ ਹੁੰਦਾ। ਨਾਲੇ ਮੰਮੀ ਆਏ ਆ ਜੀ, ਸਾਰੇ ਰਿਸ਼ਤੇਦਾਰ ਜਦ ਤੱਕ ਚਲੇ ਗਏ ਤੇ ਉੱਪਰ ਪਹਿਲਾਂ ਤਾਂ ਸ਼ਰਮ ਜੀ ਆਈ ਜਾਵੇ, ਮੈਂ ਕਿਹਾ ਨਵੀਂ ਨਵੀਂ ਰਿਸ਼ਤੇਦਾਰੀ ਆ, ਬਾਅਦ ਮਾ ਖੁੱਲੇ ਫਿਰ ਅਸੀਂ ਨੱਚਣੇ ਨੂੰ।
ਗਏ ਹੁਣ ਤਾਂ ਗਏ ਨਵੇਂ ਮੰਨਣ ਵਾਲੇ।
ਹਾਂ, ਫਿਰ ਸਾਰੇ ਚਲੇ ਗਏ ਆਪਣੇ ਆਪਣੇ।
ਮੈਂ ਜੈਸਮੀਨ ਨੂੰ ਕਹਿਣਾ, ਮੈਂ ਲੋਕਾਂ ਨੇ ਕਹਿਣਾ ਕਮਲਿਆਂ ਵਾਂਗੂ ਚਾਰੇ ਜਣੇ ਨੱਚੀ ਜਾਂਦੇ, ਸਾਰੇ ਚੜ ਗਏ।
ਨਾ ਹਾਂ, ਕੋਈ ਨਹੀਂ, ਸਾਰੇ ਆਏ ਚਾਹੁੰਦੇ ਤੇ ਨੱਚੋ ਬਸ।
ਨਹੀਂ ਹਾਂਜੀ ਹਾਂ, ਬਹੁਤ ਨੱਚੇ।
ਆਪਣਾ ਆਪਣਾ ਸੁਭਾਅ ਹੁੰਦਾ ਵੈਸੇ।
ਚਾਚਾ ਜੀ ਨੇ ਸਗੋਂ ਲਾਈਵ ਕਰਿਆ ਹੋਇਆ ਤਾਂ ਮੈਨੂੰ ਲੱਗਦਾ ਉੱਦਣ
ਹਾਂ,
ਫੇਸਬੁੱਕ ਤੇ ਲਾਈ।
ਫੇਸਬੁੱਕ ਤੇ, ਪਤਾ ਨਹੀਂ। ਹਾਂ,
ਕਦੀ ਮੈਂ ਫੜ ਲਿਆ ਕਰਾਂ, ਕਦੀ ਜੈਸਮੀਨ ਫੜ ਲਿਆ ਕਰੇ।
ਬਹੁਤ ਨੱਚੇ।
ਚੱਲ ਕੋਈ ਨੀ।
ਹਰਗੁਣ ਆ ਗਈ।
ਚਲੋ ਵਿਆਹ ਵਧੀਆ ਬਾਬੇ ਨਾਨਕ ਦੀ ਕਿਰਪਾ ਨਾਲ।
ਮੰਮੀ ਨੂੰ ਤੁਹਾਡੀ ਨੂੰ ਬੁਖਾਰ ਹੋ ਗਿਆ ਹੈ ਕੁੜਮਣੀ ਨੂੰ ਦੇਖ ਕੇ।
ਮੰਮੀ ਨੂੰ ਬੁਖਾਰ ਹੋ ਗਿਆ ਜੀ।
ਉਹ ਵਿਚਾਰੇ ਉਹਦੇ ਬੈਠੇ ਬੈਠੇ ਹੀ ਕਹਿੰਦੇ ਤੇ, ਕਹਿੰਦੇ ਮੇਰਾ ਸਰੀਰ ਜਿਹਾ ਟੁੱਟਦਾ।
ਹਾਂਜੀ ਹਾਂ, ਹੁਣ ਪਏ ਆ ਜੀ ਬਾਹਰ ਧੁੱਪਾਂ 'ਚ।
ਹੂੰ
ਹੂੰ,
ਆ ਲੈ।
ਹੂੰ,
ਕਿਹੜੇ ਬੱਸ ਦੀ ਗੱਲ ਹੈ ਇਹ ਬੰਦੇ ਨੂੰ ਘੜੀ ਚ।
ਬਿਲਕੁਲ ਬਿਲਕੁਲ ਜੀ ਹਾਂ।
ਹੂੰ, ਕਿਆ ਕਰੇ।
ਚਲੋ ਕੋਈ ਗੱਲ ਨਹੀਂ।
ਚਲੋ ਵਧੀਆ, ਤੁਹਾਡੇ ਬਹਾਨੇ ਦੇ ਘੜੀ ਘੰਟਾ ਮੰਮੀ ਨਾਲੇ ਆਰਾਮ ਕਰ ਲੂੰਗੇ, ਕਿਉਂਕਿ ਆਏ ਆ ਵੀ ਚਲੋ ਵੈਸੇ ਤਾਂ ਭਲਾ ਹੈਗੀਆਂ ਜੈਸਮੀਨ ਔਰ ਭਾਬੀ ਹੈਗੀਆਂ ਸਾਹਮਣੇ ਨੂੰ, ਪਰ ਫੇਰ ਵੀ ਚਲੋ ਸਿਆਣੇ ਬੰਦੇ ਨੂੰ ਆਏ ਹੁੰਦਾ ਵੀ ਚੱਲ ਇੱਕ ਸਿਆਣਾ ਹੁਣ ਕੋਲ ਬੈਠਾ, ਕਿਉਂਕਿ ਨਿਆਣੇ ਦਾ ਕੁਛ ਨਹੀਂ ਪਤਾ ਨਿਆਣੇ ਨੇ ਕਿੱਥੇ ਗਲਤੀ ਕਰ ਦੇਣੀ।
ਹਾਂ ਹਾਂ ਹਾਂ, ਉਹੀ ਤਾਂ ਗੱਲ ਆ, ਹਾਂ ਹੋ ਜਾਂਦਾ ਹੈ, ਹੋ ਜਾਂਦਾ ਜਿਹੜੀ ਚੀਜ਼
ਹਾਂਜੀ ਹਾਂ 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 ਹਾਂਜੀ
ਗਲਤੀਆਂ ਦਾ ਜਾਗ ਜੀਨੇ ਜਾਗ ਦਾ ਪੁਤਲਾ।
ਦੀ ਆਪਾਂ ਨੂੰ ਨੌਲੇਜ ਨਾ ਹੋਵੇ।
ਹਾਂਜੀ।
ਜ਼ਿਆਦਾਤਰ ਆ ਔਖਾ ਕਰਦਾ ਇਹ ਵੀ ਵਿਚਾਰੀ ਦੇ ਹੁਣ ਵੀ ਸੁੱਤੀ ਪਈ ਨੇ, ਬਾਅਦ ਚ ਵੀ ਸੁੱਤੀ ਪਈ ਰਹਿਣਾ, ਜ਼ਿਆਦਾਤਰ ਆ
ਹਾਂ।
ਆ ਦੇਖ ਲਓ, ਬਿੰਦੇ ਨੀ।
ਔਖਾ ਕਰਦਾ।
ਓਏ
ਪਾਪਾ ਜੀ ਕਹਿੰਦੇ ਉਹ ਫੜ ਲੋ ਇਹਨੂੰ, ਮੈਨੂੰ ਕਿਤੇ ਜਾ ਜਾਣ ਦੋ।
<laughs>
ਇਹਨੂੰ ਫੜਦੀ ਨਹੀਂ ਹੈਗੀ, ਮੇਰੇ ਸਿਰੇ ਰੱਖਿਆ ਪਿਆ ਹੈ।
ਤੁਹਾਡਾ ਕੰਮ ਨਹੀਂ ਮੁੱਕਣਾ, ਇਹ ਨਹੀਂ ਮੁੱਕਣਾ ਤੁਹਾਡਾ, ਇਹ ਨਹੀਂ ਮੁੱਕਣਾ, ਰਾਤ ਪੈ
ਹਾਂ,
ਨਹੀਂ, ਜੈਸਮੀਨ ਨੂੰ ਬਹੁਤ ਸੋਹਣਾ ਕਹਿੰਦੇ ਤੇ,
ਚੱਲੀ, ਇਹ ਨਹੀਂ ਮੁੱਕਣਾ ਤੁਹਾਨੂੰ।
ਹਾਂਜੀ
ਕਹਿੰਦੇ ਕਿਤੇ ਮੇਰੇ ਪਰ ਵੀ ਤਰਸ ਕਰ ਲਿਆ ਕਰ, ਚਾਹ ਦਾ ਘੁੱਟ ਦੇ ਦਿਆ ਕਰ ਮੈਨੂੰ।
ਹਾਂ। <laughs>
ਨਹੀਂ, ਚਾਹ ਵਾਲੀ ਗੱਲ ਤਾਂ ਗਲਤ ਆ ਡੈਡੀ ਦੀ।
ਚਾਹ ਬਹੁਤ ਮੈਨੂੰ। ਨਹੀਂ, ਮੈਂ ਤੁਹਾਨੂੰ ਦੱਸਾਂ ਨਾ, ਲਵਪ੍ਰੀਤ ਬਾਹਰ ਗੱਲ ਕਰਦੇ ਨੇ ਵੀ ਡੈਡੀ ਨੇ ਚਾਰ ਵਾਰ ਪੀ ਲਈ, ਪੰਜ ਵਾਰ ਪੀ ਲਈ ਸ਼ਾਮ ਤੱਕ।
ਹਾਂਜੀ।
ਮੈਨੂੰ ਹਾਸੀ ਆਈ ਜਾਵੇ ਵੀ ਦਸ ਨੌ ਵਜੇ ਤੱਕ ਤਾਂ ਮੈਂ ਪੰਜ ਵਾਰ ਪੀ ਲਈ,
ਹੋਰ ਕਿਆ।
<laughs> ਉਹ ਫਿਰ
ਇਹਨੇ ਸ਼ਾਮ ਤੱਕ ਕਹਿੰਦੇ।
ਆ ਜਾਣਦੇ ਮੰਮੀ ਤੇਰੀ ਨੂੰ, ਤੇਰਾ ਵੀ ਪੱਤਾ ਕੱਟਣਾ ਦੇਖੀ ਚਾਹ ਵਾਲਾ।
ਇਹ ਮੈਨੂੰ ਹਾਸੀ ਆਈ ਲਵਪ੍ਰੀਤ। ਮੈਂ ਕਿਹਾ ਡੈਡੀ ਤਾਂ ਵਿਚਾਰੇ ਨੂੰ ਪੰਜ ਵਾਰ ਸ਼ਾਮ ਤੱਕ ਪਕਾਉਂਦੇ ਆ, ਤੇ ਤਾਂ ਨੌ ਵਜੇ ਤੱਕ ਪਕਾ,
<laughs>
ਪੰਜ ਵਾਰ ਪੀਤੀ ਮੈਂ ਨੌ ਵਜੇ ਤੱਕ।
ਨਾ ਤੁਸੀਂ ਵੀ ਮੰਮੀ ਇੰਨੀ ਪੀਂਦੇ ਚਾਹ?
ਜੇ ਡੈਡੀ ਦੇ ਹੱਥ ਵਾਸ।
ਹੋਰ ਕਿਆ।
ਨਹੀਂ ਪੀਣੀ ਜਮਾ ਹੀ ਥੋੜੀ ਥੋੜੀ, ਅੱਧੇ ਗਲਾਸ ਤੋਂ ਵੀ
ਬੱਲੇ।
ਜਾਣੀ ਆਏ ਨਹੀਂ ਵੀ ਮਤਲਬ ਭਰ ਭਰ ਕੇ ਗਲਾਸ,
ਹਾਂਜੀ।
ਊਣਾ ਅੱਧੇ ਗਲਾਸ ਤੋਂ ਵੀ ਅੱਧਾ ਸਮਝ ਲਓ,
ਥੋੜੀ ਜਿਹੀ ਬਸ। ਹਾਂ, ਥੋੜੀ
ਅੱਛਾ।
ਬਸ ਇੰਨੀ ਦੂਰ ਕਰ
ਥੋੜੀ। ਇਹ ਵੀ ਇਹ ਇਹ ਮੈਨੂੰ ਬਣਾ ਕੇ ਨਹੀਂ ਦੀ ਦਿੰਦੀ, ਇਹ ਮੇਰੇ ਮਗਰ ਪੈ ਜਾਂਦੀ ਤੇ ਚਾਹ ਪੀਣੀ ਆ ਤੇ ਬਿਮਾਰ ਹੋ ਜਾਣਾ, ਫਲਾਣਾ ਹੋ ਜਾਣਾ।
ਹਾਂਜੀ। ਹਾਂ।
ਪਈ ਕਈ ਵਾਰ ਜਸਵੀਰ ਜਾਂਦੇ ਲੰਘ ਜਾਂਦੀ ਸੀ, ਫਿਰ ਮੈਂ ਦੌ ਮਾਰ ਲੈਂਦੀ ਸੀ।
<laughs>
ਆ ਚੱਕਰ ਪੈਂਦਾ ਤਾ।
ਦੇਖ ਲਓ।
ਪਾਪਾ ਜੀ ਦਾ ਸਾਡੇ ਫਿਰ ਗਲਾਸ ਵੀ ਐਨ ਤੁੰਨ ਕੇ ਪੀਂਦੇ।
ਨਹੀਂ, ਭਰ ਕੇ ਨਹੀਂ ਮੈਂ ਪੀਣਾ, ਪੀਣਾ
ਹਾਂ।
ਅੱਧਾ ਗਲਾਸ, ਅੱਧਾ ਗਲਾਸ ਡੈਡੀ ਤਾਂ ਪੱਕਾ ਹੀ ਆ।
ਥੋੜਾ ਜਿਹਾ ਹੀ।
ਨਹੀਂ ਨਹੀਂ, ਹਾਂ ਉਹੀ ਤਾਂ ਹੈ ਜੀ।
ਸੁਭਾਅ ਜਿਹਾ ਹੁੰਦਾ ਆਪਣਾ ਆਪਣਾ ਬਸ।
ਹੂੰ।
ਜਿੱਕਣਾ ਨਾ ਆਪਾਂ ਕਹਿ ਦਈਏ ਵੀ ਭੈਣ ਲੱਜੀ ਨਹੀਂ ਖਤਮ ਹੁੰਦੀ।
ਅਸੀਂ ਤਾਂ ਗਲਾਸ ਤਾਂ
ਭਲ ਜੀ, ਹਾਂ ਜੀ ਹਾਂ।
ਮੈਂ ਸਵੇਰੇ ਉਹ ਪੰਜ ਵਜੇ ਤੇ ਕਈ ਇੱਕ ਵਾਰ ਪੀ ਲਈ, ਥੋੜੀ ਦੇਰ ਬਾਅਦ ਫੇਰ ਲੱਗੂ।
<laughs> ਮੈਂ ਤਾਂ ਜਦ ਕਿਤੇ ਮੈਂ ਤਾਂ ਜਦ ਕਿਤੇ ਪਾਪਾ ਜੀ ਨਾਲ ਵੀ ਜਾਇਆ ਕਰਦਾ ਤਾ ਰੋਪੜ ਨੂੰ, ਮੰਨ ਲਓ ਹੁਣ ਦੋਹੇ ਜਾਣੇ ਚੱਲ ਗਏ ਮੈਂ ਪਾਪਾ ਜੀ,
ਡੈਡੀ ਵੀ ਆਣੇ ਤਾਂ ਸਾਢੇ ਕੁ ਚਾਰ ਸਟਾਰਟ ਕਰ ਦੇਣੀ।
ਹਾਂ ਹਾਂ
ਇਹਨੇ ਕਹਿਣਾ ਬਾ ਹੋਰ ਕਿਤੇ ਨਹੀਂ, ਪਾਪਾ ਜੀ ਨੇ ਕਹਿਣਾ ਉੱਥੇ ਪਾਪਾ ਜੀ ਦੇ ਕਾੜੀ ਆ ਰੋਪੜ, ਇਹਨੇ ਕਹਿਣਾ ਰੋਕ ਯਾਰ ਇੱਥੇ ਨੂੰ ਮਾੜਾ ਜਿਹਾ, ਉਹ ਹਲਵਾਈ ਆ ਜੀ ਬੰਦਾ, ਹੋਟਲ ਕਰਿਆ ਹੋਇਆ ਨਾ।
ਹਮ, ਹਮ।
ਮੈਂ ਉੱਥੇ ਹਾਂਜੀ ਲਾਲਾ ਜੀ, ਨਾਲੇ ਮਿਲ ਲੈਣਾ ਉਹਨੂੰ, ਬਣਾ ਦੇ ਯਾਰ ਦੋ ਕੱਪ ਚਾਹ ਦੇ।
<laughs>
<laughs> ਮੈਂ ਕਿਹਾ ਯਾਰ, ਮੈਂ ਪਾਪਾ ਜੀ ਤੁਹਾਡਾ ਇਹਦੇ ਕਿਆ ਬਣਨਾ? ਉਹਨੇ ਗਲਾਸ ਰੱਖਿਆ ਵਾ ਹੁੰਦਾ ਦਸ ਰੁਪਏ ਵਾਲਾ ਛੋਟਾ ਜਿਹਾ ਜੀ। ਹਾਂ ਹਾਂ, ਉਹ ਮੈਂ ਕਿਹਾ ਇਹਦੇ ਗੱਲ ਤੁਹਾਡਾ ਕਿਆ ਬਣਨਾ?
ਆਹ ਕੱਚ ਦਾ ਇੰਨਾ ਕੁ।
ਕਹਿੰਦਾ ਬਸ ਇੱਕ ਕਹਿੰਦਾ ਲਲਕ ਜੀ ਪੂਰੀ ਹੋ ਜਾਂਦੀ।
ਹਾਂ, ਪੂਰੀ ਹੋ ਜਾਂਦੀ ਹੈ। ਉਹ ਚਾਹ ਬਹੁਤ ਸਵਾਦ ਹੁੰਦੀ ਹੈ।
ਹਾਂਜੀ ਹਾਂ, ਹਾਂਜੀ ਹਾਂ, ਸਵਾਦ ਹੁੰਦੀ।
ਹੋਟਲ ਦੀ ਚਾਹ ਬਹੁਤ ਸਵਾਦ ਹੁੰਦੀ ਹੈ, ਪਤਾ ਨਹੀਂ ਕਾਹਦੇ ਉਹ ਕਾੜ ਕਾੜ ਕੇ ਜੀ ਬਣਾਈ ਵੀ ਹੁੰਦੀ ਉਹਨਾਂ ਨੇ।
ਹਾਂ ਹਾਂਜੀ ਹਾਂ ਹਾਂ ਹਾਂ, ਉਹ ਉਹ ਫੈਂਟੀ ਜਾਂਦੇ ਨਾ ਮੰਮੀ ਚਾਹ ਨੂੰ।
ਹਾਂ, ਫੈਂਟੀ ਜਾਂਦੀ।
ਹਾਂ, ਫੈਂਟੀ ਜਿਹੀ ਮਾਰ ਕੇ ਬਣਾਉਂਦੇ ਆ।
ਦੇਖ ਤਾਂ ਸਹੀ। ਅੱਛਾ, ਮੈਨੂੰ ਐ ਦੱਸ ਰਵਿੰਦਰ, ਸੱਚੀ ਸੱਚੀ ਗੱਲ ਦੱਸੀ, ਕਿੰਨੀ ਵਾਰ ਉੱਠਦਾ ਰਾਤ ਨੂੰ ਦੁੱਧ ਪਿਲਾਉਣ ਕੁੜੀ ਨੂੰ?
ਹਾਂਜੀ। ਰਾਤ ਨੂੰ ਦੁੱਧ ਨਹੀਂ, ਦੁੱਧ ਦਾ ਮਤਲਬ ਤਾਂ ਇੱਕ ਦੋ ਵਾਰੇ ਪੀਂਦੀ ਰਾਤ ਨੂੰ, ਪਰ ਆਏ ਆ ਵੀ ਤੜ ਤੜਕੇ ਵਾਲੀ ਡਿਊਟੀ ਮੇਰੀ ਆ ਜੀ।
ਸਵੇਰੇ ਤਾਂ ਤਾਂ ਉੱਠਣਾ ਹੀ ਹੁੰਦਾ, ਫਿਰ ਉਹ ਤੇਰੀ ਕਾਹਦੀ ਡਿਊਟੀ ਆ?
ਹਾਂ ਫੇਰ
ਨਾ ਵੈਸੇ ਪਹਿਲੇ ਦਿਨ ਭਾਜੀ ਉਹਨਾਂ ਨੇ ਕਿੱਥੇ ਆ, ਕਿੰਨਾ ਪਾਵਾਂ ਪਾਣੀ ਕਿੰਨਾ, ਪਹਿਲੇ ਦਿਨ ਕਰਿਆ ਹੋਣਾ ਭਾਜੀ ਨੇ ਹਨਾ।
ਅ, ਫਿਰ ਉਹ ਤਾਂ ਪਤਾ ਹੀ ਪਤਾ ਹੀ ਹਾਂ, ਤਾਂ ਫਿਰ ਪਤਾ ਨਹੀਂ ਪਤਾ ਹੁੰਦਾ ਪਾਣੀ ਹਾਂ, ਉਹਦਾ ਪੁੱਛ ਕੇ ਪਾਉਣਾ।
ਨਹੀਂ ਉਹ ਫੇਰ ਹੁਣ ਮੈਨੂੰ ਉਹਦਾ ਨਹੀਂ ਨਾ ਪਤਾ ਵੀ ਕਿੱਦਾਂ ਰਲਣਾ ਏ ਜਿਹੜਾ ਡੱਬੇ ਵਾਲਾ ਦੁੱਧ ਆ।
ਨਾ ਪਹਿਲੇ ਦਿਨ ਉਹੀ ਤਾਂ ਕਹਿੰਦੀ ਸੀ ਭਾਜੀ, ਪਹਿਲੇ ਦਿਨ ਤਾਂ ਜੈਸਮੀਨ ਦੀ ਨੀਂਦ ਪੂਰੀ ਖਰਾਬ ਹੋ ਗਈ।
ਨਹੀਂ ਹੁਣ ਤਾਂ ਵੈਸੇ ਨਾ ਮੰਮੀ ਉੱਦਣ ਅਸੀਂ ਲੈ ਕੇ ਗਏ ਤੇ ਹਰਗੁਣ ਨੂੰ ਸਰਦਾਨੇ ਡਾਕਟਰ ਕੋਲ, ਉਹ ਕਹਿੰਦੇ ਵੀ ਹੁਣ ਇਹਦਾ ਥੋੜ੍ਹਾ ਜਿਹਾ ਡੱਬੇ ਵਾਲਾ ਦੁੱਧ ਹੌਲੀ ਹੌਲੀ ਕਰਕੇ ਬੰਦ ਕਰੋ।
ਹਾਂ, ਫਿਰ ਹੌਲੀ ਹੌਲੀ ਘਟਾ ਲਓ।
ਹਾਂ, ਉਹ ਕਹਿੰਦੇ ਵੀ ਜਿਹੜਾ ਇਹ ਦੁੱਧ ਕਈ ਵਾਰ ਕੱਢਦੀ ਆ ਨਾ, ਵੀ ਇਹ ਇਹਦੇ ਕਰਕੇ ਮਾੜਾ ਜਿਹਾ ਪੈਂਦਾ ਫਰਕ।
ਹੋ ਸਕਦਾ।
ਹਾਂ,
ਜਿਵੇਂ ਹੁਣ ਜਦੋਂ ਦੋ ਇਹ ਦੋ ਕੁ ਵਾਰ ਤੁਸੀਂ ਉਹ ਦੂਸਰਾ ਦੁੱਧ ਦਿੰਦੇ ਆ ਆਪਣਾ ਡੱਬੇ ਵਾਲਾ, ਇੱਕ ਵਾਰ ਗਾਂ ਵਾਲਾ ਦੇ ਦਿਓ।
ਹੁਣ ਅਸੀਂ ਕੱਲ੍ਹ ਗਾਂ ਦਾ ਟਰਾਈ ਕਰਿਆ ਕਰਿਆ ਤਾਂ ਜੀ। ਹਾਂਜੀ, ਕੱਲ੍ਹ ਮੈਂ ਕਹਿੰਦਾ ਪਲਾਇਆ ਤਾਂ ਜੈਸਮੀਨ।
ਹੂੰ।
ਦੋ ਵਾਰ ਪਿਲਾਇਆ,
ਹਾਂ, ਪਲਾ ਲਿਆ ਤਾਂ ਦੋ ਵਾਰ।
ਹਾਂ, ਅੱਜ
ਇੱਕ ਅੱਧੀ ਵਾਰ ਉਹ ਪਿਲਾ ਦਿਓ, ਇੱਕ ਅੱਧੀ ਵਾਰ ਹੌਲੀ ਹੌਲੀ ਛੁੱਟ ਜਾਣਾ।
ਅੱਜ ਨਹੀਂ ਪਿਲਾਇਆ।
ਅੱਜ ਹਲੇ ਨਹੀਂ।
ਅੱਜ ਵੀ ਹੁਣ ਪਿਲਾਓ ਇਹਨੂੰ,
ਹਾਂ, ਜਦੋਂ ਇੱਕ ਇੱਕ ਦਿਨ ਥੋੜੇ ਕੁ ਦਿਨ ਹਫ਼ਤਾ ਲਈ ਇੱਕ ਇੱਕ ਵਾਰ ਪਿਲਾ ਦੇ, ਫਿਰ ਦੋ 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 ਵਾਰ
ਫਿਲਹਾਲ ਇਹਨੇ ਮੇਰਾ ਫੀਡ ਕਰ ਲਿਆ ਤਾਂ ਕਰਕੇ। ਹਾਂ,
ਨਹੀਂ, ਉਹ ਵੀ ਗੱਲ ਠੀਕ ਹੈ, ਪਰ ਰਵਿੰਦਰ, ਜਿਹੜੇ ਮਾਂ ਦਾ ਦੁੱਧ ਆ ਨਾ, ਉਹਦੇ ਵਰਗੀ ਰੀਸ ਨਹੀਂ ਹੈਗੀ।
ਏਦਾਂ।
ਉਹਦੇ ਵਰਗੀ ਰੀਸ ਨਹੀਂ। ਹਾਂਜੀ ਹਾਂ, ਬਿਲਕੁਲ ਬਿਲਕੁਲ ਬਿਲਕੁਲ, ਇਹ ਤਾਂ ਹੈ ਜੀ।
ਅਸਲੀ ਗੱਲ ਇਹ ਆ। ਚੱਲ ਕੋਈ ਗੱਲ।
ਰਾਤ ਨੂੰ ਉੱਠਣੇ ਦਾ ਵਧੀਆ ਰਹਿੰਦਾ ਮਾਂ ਦਾ।
ਹਾਂ, ਵਧੀਆ, ਉਹੀ ਤਾਂ ਗੱਲ।
ਅਸੀਂ ਦੇਖਿਓ ਇੱਕ ਕਿਆ ਹੋਣਾ ਹੁਣ ਇੱਥੇ।
ਹਾਂ, ਕਿਹੜਾ ਇਹ?
ਦੇਖਿਓ, ਦੇਖਿਓ ਕਿਆ ਹੋਣਾ ਹੁਣ। ਖੜ ਗਏ ਤੁਸੀਂ, ਸਾਹ ਲੈ ਰਹੇ ਹੋ। ਆਓ ਦੇਖੋ,
ਮੰਮੀ
ਮੰਮੀ ਦੀ ਮੂਲੀ ਰੋਟੀ।
ਮੰਮੀ ਆਏ ਤੇ ਥੱਲੇ ਉਹ ਲੈਣ ਸਬਜੀ
ਮੰਮੀ ਦੀ ਰੋਟੀ ਤਾਂ ਮੂਲੀ ਦੀ ਰਹੀ।
ਮੈਂ ਕਿਹਾ ਉੱਪਰ ਮੈਂ ਕਿਹਾ ਕਰਨੀ ਆ।
ਪਤਾ ਨਹੀਂ ਮੂਲੀ ਕਿੱਥੇ ਤੇ ਲੈ ਕੇ ਆਈ ਸੀ ਮੰਮੀ, ਉਹ ਵੀ ਲੰਬੀ।
ਪਿੱਛੇ ਤੇ ਉਹ ਮੰਜੇ ਪਰ ਤੇ
ਆਹ, ਆਏ ਨੱਚ ਮੰਮੀ ਆਏ।
ਅਰੇ ਕੀ ਕਰਦਾ ਲੈ ਐਵੇਂ।
ਵੀ ਸੱਚ। ਮੰਮੀ ਮੈਨੂੰ ਰੋਟੀ ਦਿਖਾਈ ਜਾਵੇ, ਮੇਰੇ ਕੋਲ ਰੋਟੀ, ਮੈਂ ਰੋਟੀ ਉਹ ਫੜਾ ਪਹਿਲਾਂ ਇੱਧਰ, ਮੈਂ ਰੋਟੀ ਜੀ ਫੜ ਕੇ ਡੀਜੇ ਪਰ ਰੱਖਤੀ।
ਚੱਲ ਕੋਈ ਨਾ, ਇਹ ਵੀ ਕੋਈ ਮਾਹੌਲ ਹੁੰਦਾ।
ਹਾਂਜੀ ਹਾਂ, ਨਹੀਂ ਬਿਲਕੁਲ ਸਹੀ ਗੱਲ ਆ ਜੀ।
ਹੁਣ ਕਰ ਲੂਗੇ ਕਿਤੇ ਆਪਾਂ ਵਿਆਹ ਸ਼ਾਦੀਆਂ 'ਚ ਕਰ
ਵੈਸੇ ਤਾਂ ਲੋਹੜੀ ਤੇ ਡੀਜੇ ਲਾਉਣਾ ਮਲਕੀਤ ਦੀ ਲੋਹੜੀ ਤੇ
ਵਿਆਹ ਸ਼ਾਦੀ ਹਾਂ, ਕੋਈ ਨਹੀਂ ਲਾ ਲਾਂਗੇ।
ਹਨਾ। ਫੇਰ ਮੰਮੀ ਤੈਂ ਦੋ ਰਾਤਾਂ ਰਹਿਣੀਆਂ ਨੇ।
ਡੀਜੇ ਨਾਲੋਂ ਤਾਂ ਨਾ ਮੈਂ ਸੋਚਦਾ ਇੱਕ ਨਾ ਸਪੀਕਰ ਆਉਂਦਾ ਜਿਹੋ ਜਿਹਾ ਉੱਥੇ ਉੱਥੇ ਤਾਂ ਉਹ ਉਹਦੇ ਮਾ
ਉੱਥੇ, ਹਾਂ ਉੱਥੇ ਸਮਝ।
ਸਪੀਕਰ ਤੇ ਆਪਣੇ ਘਰਾਂ ਵੀ ਪਿਆ ਏ, ਚਾਲੂ ਕਰਿਆ ਉਹਨੂੰ ਕਦੀ ਵਿਚਾਰੇ ਨੂੰ?
ਕਿਹੜਾ ਸਪੀਕਰ ਪਿਆ ਆਪਣੇ?
ਬੜਾ ਸਪੀਕਰ ਲਿਆਂਦਾ ਵਾ, ਮੈਂ ਤੇਰਾ ਤਾਂ ਪੇਟੀ 'ਚ ਰੱਖਤਾ ਹੋਊਗਾ ਤੈਂ।
ਉਹ ਤਾਂ ਗੱਡੀ ਦੀ ਬੇਸ ਆ, ਸਪੀਕਰ ਥੋੜ੍ਹੀ ਆ ਉਹ।
ਨਹੀਂ
ਸਪੀਕਰ ਤਾਂ ਲਾਵਾਂਗੇ ਹੁਣ, ਦੋਹਾਂ ਦੀ ਲੋਹੜੀ ਮਨਾਉਣੀ ਅਸੀਂ ਹਰਗੁਣ ਦੀ।
ਨਹੀਂ, ਉਹ ਕਹਿਣ ਲੱਗੇ ਵੀ ਹਰਗੁਣ ਦੀ ਲੋਹੜੀ,
ਇਹਨਾਂ
ਹਾਂ,
ਮਲਕੀਤ ਦੀ ਲੋਹੜੀ।
ਤਿੰਨਾਂ ਦੀ ਨੂਰਾ।
ਨੂਰ ਦੀ ਤਾਂ ਮਨਾ ਲਈ,
ਨੂਰ ਦੀ ਤਾਂ ਚੱਲ, ਨੂਰ ਦੀ ਤਾਂ ਤੀਜੀ ਦੂਜੀ ਆ।
ਨੂਰ ਦੀ ਤਾਂ ਦੂਈ ਆ ਇਹਨਾਂ ਦੀ ਤਾਂ ਪਹਿਲੀ ਇਹਨਾਂ ਦੀ ਪਹਿਲੀ, ਉਹਦੀ ਤਾਂ ਦੂਈ ਆ।
ਹਰਗੁਣ ਔਰ ਮਨਕੀਰਤ ਦੀ ਪਹਿਲੀ ਆ। ਦੋਹਾਂ ਦੀ ਭਾਈ ਹੁਣ ਸਪੀਕਰ।
ਐਤਕੀ ਤਾਂ ਮੈਨੂੰ ਲੱਗਦਾ ਆਪਾਂ ਵੀ ਉੱਥੇ ਅਹ, ਕੁੜੀਆਂ ਦੀ ਲੜੀ ਲੋਹੜੀ ਮਨਾਉਂਦੇ ਹੁੰਦੇ ਆ।
ਅੱਛਾ ਜੀ।
ਕਰਨੀ ਆ।
ਇੱਕ ਸਾਲ ਮਿਸ ਹੋ ਗਿਆ ਤਾਂ ਇਸ ਵਾਰ ਸ਼ਾਇਦ ਕਰਨਗੇ ਪਾਪਾ ਤੇ।
ਹਾਂ, ਨਹੀਂ ਮੈਂ ਸੋਚਦਾ ਜੀ ਉਹ ਸਪੀਕਰ ਜਿਹਾ ਜਿਹੋ ਜਿਹਾ ਉੱਥੇ ਢਾਬੇ 'ਚ ਤਾਂ, ਕਿਹੜਾ ਢਾਬਾ ਜੈਸਮੀਨ ਉਹ ਹਨਾ, ਉਹ ਉਹਦੇ ਵਿੱਚੇ ਬਲੂਟੁੱਥ ਤੀ।
ਹਾਂ, ਮੈਂ ਸਮਝ ਗਈ ਉਧਰ।
ਵੈਸ਼ਨੋ ਢਾਬੇ ਚ ਜਿੱਥੇ ਜਾਂਦੇ ਹੁੰਦੇ ਆਪਾਂ,
ਹਮ ਵੈਸ਼ਨੋ ਇਹ ਨਹੀਂ, ਉਹ ਹੈ ਤਾਂ ਪਹੁੰਚ ਗਏ ਆਪਾਂ ਉਹ ਜਿੱਥੇ ਜਾਂਦੇ ਹੁੰਦੇ ਆ।
ਹਾਂ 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 ਹਾਂ,
ਕਿਹੜਾ ਢਾਬਾ ਉਹ ਦਿਮਾਗ 'ਚ।
ਇਹੀ ਢਾਬਾ ਜਾਂਦੇ
ਚੱਲ ਹੈਗਾ ਢਾਬਾ ਬਸ, ਮਹਿਫਲੇ
ਮਹਿਫਲੇ ਮਹਿਫਲੇ
ਮੈਂ ਵੀ ਪੰਜਾਬ
ਪੰਜਾਬ।
ਮੈਂ ਪਲੇਟ ਪੰਜਾਬ।
ਹਾਂ, ਉਹੋ ਜਿਹਾ ਸਪੀਕਰ ਨਾ ਉੱਥੇ ਮੇਰਾ ਇੱਕ ਰੋਪੜ ਦੋਸਤ ਆ ਮੁੰਡਾ, ਉਹਦੀ ਦੁਕਾਨ ਆ ਆਹੀ ਕੂਲਰ ਕਾਲਰ ਐਲ ਈ ਡੀਆਂ ਜੀ, ਆਹ ਚੀਜ਼ਾਂ, ਫੋ ਫੋਨ, ਹਾਂ ਉਹਦੇ ਕੋਲ ਪਏ।
ਆ ਉੱਥੇ ਤੇ ਲਿਆ।
ਚਾਹੇ ਰਾਤ ਦੇ ਦੋ ਤੱਕ, ਦੋ ਵਜੇ ਤੱਕ ਵਜਾਈ ਜਾਊਂਗੇ।
ਲੈ।
ਹਾਂ।
ਦੀਦੀ ਨੂੰ ਨੱਚਣ ਦਾ ਜ਼ਿਆਦਾ ਚਾਹ ਠੀਕ ਆ, ਚਾਹ ਵੀ ਬੁਰਾ ਕਰਨਾ ਚਾਹੀਦਾ ਆਪਣਾ।
ਹਾਂ।
ਹੋਰ ਕਿਆ, ਬਾਅਦ ਚ ਤਾਂ ਬੁੱਢੀਆਂ ਹੋ ਜਾਣਾ, ਫਿਰ ਗੋਡੇ ਦੁਖਣ
ਨਹੀਂ, ਵਧੀਆ ਗੱਲ ਆ, ਮੈਂ ਤਾਂ ਮਾੜੀ ਗੱਲ ਹੀ ਕਹਿੰਦੀ ਨਹੀਂ।
ਇਹ ਵੀ ਕਹਿਣਾ, ਦੇਖ ਲੈ ਭਾਬੀ ਦਾ ਪ੍ਰਸ਼ਨ ਕਿਵੇਂ ਨੱਚਦੀ ਤੀ, ਤੂੰ ਰਹਿ ਗਈ ਬਸ ਜਮੇ ਹੀ।
ਲੱਗ ਪੈਣੇ ਆ।
ਮੇਰਾ ਨਵਾਂ ਨਵਾਂ ਚੀਰਾ ਹੋਇਆ ਤਾਂ ਮੈਂ ਕਿੱਥੇ ਨੱਚ ਲੈਂਦੀ ਏਦਾਂ।
ਨਹੀਂ, ਜਦ ਮਨਕੀਰਤ ਨੂਰ ਮਹੀਨੇ ਦੀ ਸੀਗੀ, ਡੇਢ ਮਹੀਨੇ ਦੀ, ਜਦ ਅਮਨ ਦਿਆਲਪੁਰ ਵਾਲੀ ਦਾ ਵਿਆਹ ਸੀਗਾ, ਮੈਂ ਤਾਂ ਉੱਥੇ ਵੀ ਬਥੇਰਾ ਨੱਚਦੀ ਸੀ।
ਹੂੰ।
ਡੇ- ਜਦ ਵੀ ਆਪਰੇਸ਼ਨ ਸੀਗਾ, ਡੇਢ ਮਹੀਨੇ ਦੀ ਸੀਗੀ ਨੂਰ, ਮੈਂ ਤਾਂ ਉੱਥੇ ਵੀ ਨੱਚਦੀ ਸੀਗੀ। ਮੈਂ ਕਿਹਾ ਪਹਿਲਾਂ ਤਾਂ ਨਹੀਂ ਮਿਲਿਆ, ਹੁਣ ਤਾਂ ਨੱਚ ਲਈਏ।
ਮੈਨੂੰ ਦੀਦੀ ਕਹਿੰਦੇ ਤੂੰ ਨੱਚ, ਮੈਂ ਦੀਦੀ ਮੇਰਾ ਸਰੀਰ ਨਹੀਂ ਠੀਕ, ਤੂੰ ਨੱਚ ਲੈ ਗੇੜਾ ਦਿਆ।
ਚੱਲ ਕੋਈ ਨੀ,
ਫਿਰ ਮੈਂ ਵੀ ਨੱਚਣ ਲੱਗ ਗਈ। ਮੈਂ ਕਿਹਾ ਦੀਦੀ ਮੈਨੂੰ ਇਹਦੇ ਕਰਕੇ ਜ਼ਿਆਦਾ ਨੱਚਣਾ ਪਿਆ, ਮੈਂ ਕਿਹਾ ਇਹ ਨਾ ਰਹਿ ਜਾਵੇ, ਤੂੰ ਆਪਣੇ ਚਾਅ ਪੂਰਾ ਕਰ।
ਕੋਈ
ਆ
ਨਹੀਂ, ਨੱਚੀ ਤਾਂ ਉੱਥੇ ਤੂੰ ਵੀ ਬਥੇਰੀ ਐ।
ਹਾਂ।
ਮੈਂ ਨੱਚੀ ਆ, ਮੇਰਾ ਘਰ ਵਾਲਾ ਨੱਚਦਾ ਤਾਂ ਵੀ
ਹਾਂ, ਬਹੁਤ ਨੱਚੀ।
ਜਦ ਜਸਵੰਤ ਭਾਜੀ ਦਾ ਵਿਆਹ ਸੀਗਾ, ਜਦ ਨੂਰ ਹੋਣੇ ਵਾਲੀ, ਜਦ ਨੱਚ ਨਹੀਂ ਹੋਇਆ, ਮੈਂ ਕਿਹਾ ਹੁਣ ਤਾਂ ਨੂਰ ਹੋ ਗਈ, ਹੁਣ ਕੋਈ ਟੈਨਸ਼ਨ ਨਹੀਂ, ਆਪ ਦਾ ਕੋਈ ਨਹੀਂ।
ਟੌਂਟ ਮਾਰਨੇ ਤੇ ਦੁੱਖ। ਹੁਣ ਕਿਹਦਾ ਵਿਆਹ ਹੈ ਜਿਹਦੇ 'ਚ ਅਸੀਂ ਨੱਚ ਸਕਦੇ ਹਾਂ ਖੁੱਲ ਕੇ?
ਵਿਆਹ ਬਥੇਰੇ ਨੱਚਣੇ ਵਾਲੇ।
ਤਾਂ ਲੋਹੜੀ ਨੂੰ ਇਹ ਵਿਆਹ ਵਾਲੀ ਫੀਲਿੰਗ ਲੈ ਲਿਓ।
ਸਹੀ ਗੱਲ
ਹੋਰ ਕਿਆ, ਲੋਹੜੀ ਨੂੰ ਨੱਚੀ ਜਾਵੇ ਜਿਹੜਾ ਨੱਚਣਾ।
ਆ।
ਆਪਣੇ ਆਏ ਹੁੰਦਾ ਨਾ, ਜੇ ਆਪਣੇ ਘਰ ਦੇ ਵਿੱਚ ਹੋਵੇ ਹਨਾ ਬੰਦਾ ਤਾਂ ਜੋ ਮਰਜ਼ੀ ਕਰ ਸਕਦਾ,
ਹਾਂਜੀ ਹਾਂ, ਫੇਰ ਬੇਫਿਕਰੀ ਆ ਜੀ।
ਬੇਬੀ
ਬੇਫਿਕਰੀ ਜੀ ਹੁੰਦੀ।
ਲੋਹੜੀ ਤੇ ਆਪਾਂ ਇੱਕ ਦੋ ਦਿਨ ਪਹਿਲਾਂ ਪ੍ਰੋਗਰਾਮ ਰੱਖੂਗੇ, ਫੇਰ ਚਾਹੇ ਦੀਦੀ ਨੂੰ ਰਾਤ ਵੀ ਰੱਖ ਲਈਏ।
ਤੁਹਾਡੇ ਬਰਥਡੇ ਵਾਲੇ ਦਿਨ।
ਹੂੰ।
ਹਾਂ, ਕਿਉਂਕਿ ਗੱਲ ਇੱਦਾਂ ਹੈ, ਜੇ ਆਪਾਂ ਲੋਹੜੀ ਵਾਲੇ ਦਿਨੇ ਰੱਖਿਆ ਫਿਰ ਹਰੇਕ ਨੇ ਤਿਉਹਾਰ ਆਪਣੇ ਘਰਾਂ।
ਨਾ ਲੋਹੜੀ ਤਾਂ ਹੁੰਦਾ ਵੀ ਨਹੀਂ ਰਵਿੰਦਰ, ਇਹ ਤਾਂ ਅੱਗੇ ਪਿੱਛੇ ਰੱਖ ਲੈਂਦਾ ਅਗਲਾ ਲੋਹੜੀ ਤੇ।
ਹਾਂਜੀ ਹਾਂ। ਮੇਰਾ
ਕਿਉਂਕਿ ਲੋਹੜੀ ਨੂੰ ਸ਼ਾਮ ਨੂੰ ਮੱਥਾ ਟੇਕਣੇ ਸਾਹਿਬ ਨੇ।
ਮੇਰਾ ਗਿਆਰਾਂ ਤਰੀਕ ਦਾ ਬਰਥਡੇ ਹੁੰਦਾ ਜੀ।
ਮੈਂ ਤੈਨੂੰ ਦੱਸਦੀ ਆ, ਜਿਹੜੀ ਜਨਵਰੀ ਆ ਪੂਰੀ, ਇਹਦੇ ਵਿੱਚ ਜਿਨ੍ਹਾਂ ਨੇ ਆਪਣਾ ਲੋਹੜੀ ਦਾ ਪ੍ਰੋਗਰਾਮ ਕਰਨਾ ਉਹ ਕਰੀ ਜਾਂਦੇ ਆ, ਬਾਅਦ ਚ ਵੀ ਕਰੀ ਜਾਂਦੇ ਤੇਰਾਂ ਤਰੀਕ ਤੇ ਐਕਣਾ ਜਿਨ੍ਹਾਂ ਨੇ ਮਨਾਉਣੀ
ਗਿਆਰਾਂ ਤਰੀਕ। ਹਾਂਜੀ। ਕਰੀ ਜਾਂਦੇ ਜੀ। ਹਾਂਜੀ ਹਾਂ ਹਾਂ।
ਇਹ ਹੈਗਾ ਘਰ ਦਾ ਪ੍ਰੋਗਰਾਮ ਇੱਕ।
ਹੁੰਦੀ ਕਰੀ ਜਾਂਦੇ।
ਬਿਲਕੁਲ।
ਪਹਿਲਾਂ ਹੀ ਠੀਕ ਲੱਗਦਾ, ਪਰ ਬਾਅਦ ਚੋਂ ਨਹੀਂ ਠੀਕ ਲੱਗਦਾ।
ਇਹ ਦੀਦੀ, ਇਹਦੀ ਘਰ ਦਾ ਪ੍ਰੋਗਰਾਮ ਹੈਗਾ ਇੱਕ।
ਗੱਲ ਕਰਦੀ ਆ ਮੈਂ, ਕਈਆਂ ਨੂੰ ਐਮਰਜੈਂਸੀ ਹੁੰਦੀ।
ਪੁੱਛ ਗਿਆ ਜਿਹੜੇ ਮਾਸੀ ਮਾਮੇ ਨੇ ਵੀ ਲੋਹੜੀ ਮਨਾਉਣੀ ਹੈ, ਘਰ ਦਾ ਹੀ ਆ।
ਉਹਨਾਂ ਨੇ ਕਦ ਮਨਾਉਣੀ ਆ?
ਉਹਨਾਂ ਨੇ ਵੀ ਦੇਖਣਗੇ ਹੁਣ ਕਦ ਮਨਾਉਣਾ।
ਇਹ ਨਾ ਹੋ ਕਿਤੇ ਇੱਕੋ ਹੀ ਟਾਈਮ ਰੱਖ ਲਓ, ਸਲਾਹ ਵੀ ਕਰ ਲਿਓ।
ਨਹੀਂ, ਆਪਾਂ ਤਾਂ ਗਿਆਰਾਂ ਤਰੀਕ ਨੂੰ ਰੱਖਾਂਗੇ, ਜਨਮ ਦਿਨ ਵਾਲੇ ਦਿਨ ਜੀ।
ਹੂੰ।
ਤੇਰੇ ਹੈਪੀ ਬਰਥਡੇ ਨੂੰ ਹੈ।
ਹਾਂਜੀ ਹਾਂ, ਨਾਲੇ ਹੈਪੀ ਬਰਥਡੇ ਮਨਾ ਲੈਣਾ, ਨਾਲੇ ਲੋਹੜੀ ਮਨਾ ਲੈਣੀ ਨਿਆਣਿਆਂ ਦੀ, ਠੀਕ
ਨਾਲੇ ਲੋਹੜੀ
ਜਦ ਤੱਕ ਕਿਆ ਪਤਾ ਮੇਰੀ ਮਾਸੀ ਵੀ ਰਹੇ,
ਨੀ?
ਜੀ ਆਪਾਂ
ਮਾਸੀ,
ਭੋਲੀ ਮਾਸੀ ਜੇ
ਅਲੱਗ-ਅਲੱਗ ਬਣਾ।
ਹਾਂ, ਮਾਸੀ ਜੀ ਨੇ ਕਾ ਦੇਣਾ ਮੰਮੀ ਪਤਾ
ਆਈ ਉਹ ਕਿ-
ਉਹ ਕਹਿੰਦੇ ਕ- ਬਣਦੀ ਤਾਂ ਹੈਗੀ ਆ ਸਲਾਹ, ਬਾਕੀ ਹੁਣ ਦੇਖੋ ਰੱਬ ਦੇ ਹੱਥ 'ਚ, ਕਿਤੇ
ਕੁਛ? ਹਾਂਜੀ।
ਪਤਾ ਨਹੀਂ ਆਉਣਾ, ਪਤਾ ਨਹੀਂ ਉਹ ਕਹੀ ਜਾਂਦੇ ਆ।
ਅਣਜਲ ਆਨੇ ਜਲ ਪੱਕਾ ਨਹੀਂ
ਹਾਂਜੀ ਹਾਂ ਹਾਂ ਹਾਂ।
ਉਹ ਗੱਲ ਕਰਦੇ ਆ ਵੀ ਸ਼ਾ-
ਹੈਗਾ ਜਾਂਦੇ।
ਇਹ ਤਾਂ
ਮਾਸੀ ਐ ਕਹੀ ਜਾਂਦੀ ਸ਼ਾਇਦ ਮੈਂ ਆਵਾਂ, ਸ਼ਾਇਦ ਮੈਂ ਨਾ ਆਵਾਂ, ਦੋ ਦਿਨਾਂ ਚ ਆ। ਉਧਰ ਵੀ
ਹਾਂ।
ਉਹ ਪਤਾ ਕਿਆ ਚੱਕਰ ਪੈਂਦਾ ਇਹਨਾਂ ਦਿਨਾਂ ਚ ਆ ਕੇ ਤਾਂ ਦਿਲ ਉੱਠ ਖੜਦਾ
ਪ੍ਰੋਬਲਮਸ ਬਥੇਰੀਆਂ ਹੁੰਦੀਆਂ।
ਉਹ ਹਾਂ ਜੀ ਹਾਂ।
ਵੀ ਮੈਂ ਜਾਵਾਂ, ਆ ਹੋ ਜਾਂਦਾ।
ਹਾਂ। ਨਹੀਂ ਨਹੀਂ।
ਸਵਾ ਵੀ ਆ ਕੁਛ।
ਬਾਕੀ ਹੁਣ
ਸ਼ਹੀਦੀ ਜੋੜ ਮੇਲੇ
ਸਵਾ।
ਤੁਹਾਨੂੰ ਪਤਾ ਆਪਣਾ ਆਪਣਾ ਫੈਮਿਲੀ ਵੀ ਦੇਖਣੀ ਪੈਂਦੀ,
ਤਾਂ ਕਰਕੇ
ਹਾਂਜੀ ਹਾਂ ਹਾਂ ਹਾਂ।
ਖਰਚੇ ਦੇਖਣੇ ਪੈਂਦੇ ਆ।
ਸਹੀ ਗੱਲ ਆ ਜੀ, ਸਾਰਾ ਕੁਝ ਦੇਖਣਾ ਪੈਂਦਾ।
ਹਾਂ।
ਉੱਧਰ ਤੇ ਆਉਣਾ ਜ਼ਿਆਦਾ ਔਖਾ ਹੈ ਜੀ।
ਹੂੰ।
ਉਹੀ ਕਰਕੇ।
ਸੋ ਚਲੋ ਜੀ, ਠੀਕ ਆ ਜੀ, ਫਿਰ ਸਾਡੀਆਂ ਗੱਲਾਂ ਬਾਤਾਂ ਭਾਈ ਚੱਲਦੀਆਂ ਰਹਿਣੀਆਂ।
ਹੂੰ।
ਮਿਲਦੇ ਆ ਜੀ ਤੁਹਾਨੂੰ ਕਿਸੇ ਅਗਲੇ ਵਲੌਗ 'ਚ। ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ ਜੀ।
ਓਕੇ ਜੀ, ਬਾਏ ਬਾਏ।